ਆਮ ਆਦਮੀ ਪਾਰਟੀ ਨੇ ਜੋ ਪਿਛਲੇ 2.5, 2.75 ਸਾਲ ਦੇ ਵਿੱਚ ਆਪਣੇ ਕੰਮ ਕੀਤੇ ਆ, ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਹਲਕੇ ਦੇ ਐਮਐਲਏ ਸ਼੍ਰੀ ਰਮਨ ਅਰੋੜਾ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਜੋ ਪੂਰੇ ਜੋਰ ਸ਼ੋਰ ਦੇ ਨਾਲ ਦਿਲੋਂ ਹਰ ਵਰਗ ਨੂੰ ਔਰ ਹਰ ਵਾਰਡ ਨੂੰ ਦੇਖਦੇ ਹੋਏ ਜੋ ਕੰਮ ਕੀਤੇ ਆ ਔਰ ਲੋਕਾਂ ਨੇ ਸੋਚਿਆ ਹੋਇਆ ਆ ਕਿ ਇਸ ਵਾਰ ਕਾਰਪੋਰੇਸ਼ਨ ਜਿਹੜੀ ਹੈਗੀ ਆ ਉਹ ਆਮ ਆਦਮੀ ਪਾਰਟੀ ਦੀ ਬਣਾਉਣੀ ਆ। ਦੀ ਗੱਲ ਕੋਈ ਕਰਨ ਵਾਲੀ ਹੈ ਨਹੀਂ। ਜੇ ਆਪਾਂ ਉਹਨਾਂ ਦੀ ਗੱਲ ਕਰੀਏ, ਵਿਕਾਸ, ਆਹ ਵਿਕਾਸ ਦੇਖੋ, ਆਹ ਕਰੋ ਇਹ ਕੈਮਰਾ, ਆਹ ਵਿਕਾਸ ਉਹਨਾਂ ਦਾ ਜਿੱਥੇ ਖੜ੍ਹੇ ਆ।
ਉਹ ਵਿਕਾਸ ਬਾਰੇ ਕੀ ਕਹਿੰਦੇ ਲੋਕ?
ਪਿੱਛੇ ਦੇਖੋ, ਇਹ ਵਿਕਾਸ ਜਿਹੜਾ ਹੋਇਆ ਆ, ਮੈਂ ਤੁਹਾਨੂੰ ਕੀ ਕਹਿਣ ਡਿਆ ਕਿ ਲੋਕ ਇੰਤਜ਼ਾਰ ਕਰਦੇ ਪਏ ਆ 21 ਤਰੀਕ ਦਾ। ਔਰ ਉਹਨਾਂ ਦੀ ਆ ਲੋਕ ਜਦੋਂ ਉਹ ਵਾਰਡ ਦੇ ਵਿੱਚ ਲੋਕਾਂ ਕੋਲ ਵੋਟਾਂ ਮੰਗਣ ਜਾਂਦੇ, ਲੋਕ ਗੇਟ ਨਹੀਂ ਖੋਲ੍ਹਣ ਦੇ ਉਹਨਾਂ ਲਈ।
21 ਦਸੰਬਰ ਨੂੰ ਬੱਲੇ ਬੱਲੇ ਹੋਣ ਜਾ ਰਹੀ।
ਦੇਖੋ, ਪਰਮਾਤਮਾ ਦਾ ਆਸ਼ੀਰਵਾਦ ਚਾਹੀਦਾ ਔਰ ਆਮ ਆਦਮੀ ਪਾਰਟੀ ਨੇ ਜੋ ਕੰਮ ਕੀਤੇ ਆ, ਲੋਕਾਂ ਨੇ ਕੰਮਾਂ ਤੇ ਮੋਹਰ ਲਾਉਣੀ ਹੈਗੀ ਆ।
Focus Punjabi ਦੀ ਟੀਮ ਇਸ ਵਕਤ ਵਾਰਡ ਨੰਬਰ 9 ਵਿੱਚ ਮੌਜੂਦ ਹੈ ਤੇ ਦੱਸ ਦਈਏ ਕਿ ਵਿੱਕੀ ਤੁਲਸੀ ਹੋਰਾਂ ਦੀ ਸੁਪਤਨੀ ਵੰਦਨਾ ਤੁਲਸੀ ਇੱਥੋਂ ਆਪ ਦੀ ਉਮੀਦਵਾਰ ਹਨ। ਲਗਾਤਾਰ ਉਹਨਾਂ ਦੀ ਚੋਣ ਕੈਂਪੇਨਿੰਗ ਚੱਲ ਰਹੀ ਹੈ ਔਰ ਬਹੁਤ ਸਾਰੇ ਵਾਰਡ ਵਾਸੀਆਂ ਦਾ ਉਹਨਾਂ ਨੂੰ ਜਨ ਸਮਰਥਨ ਮਿਲ ਰਿਹਾ ਤੇ ਇੱਥੇ ਸੀਨੀਅਰ ਆਗੂ ਵਿੱਕੀ ਤੁਲਸੀ ਜੀ ਮੌਜੂਦ ਹਨ। ਕਰਦੇ ਹਾਂ ਉਹਨਾਂ ਨਾਲ Focus Punjabi ਲਈ ਗੱਲਬਾਤ। ਵਿੱਕੀ ਤੁਲਸੀ ਜੀ, ਬਹੁਤ ਮਾਣ ਮਿਲ ਰਿਹਾ, ਬਹੁਤ ਸਤਿਕਾਰ ਮਿਲ ਰਿਹਾ ਵਾਰਡ ਨੰਬਰ 9 ਵਿੱਚੋਂ ਔਰ ਲਗਾਤਾਰ ਤੁਹਾਡਾ ਚੋਣ ਪ੍ਰਚਾਰ ਸਿਖਰਾਂ ਤੇ ਜਾ ਰਿਹਾ। 21 ਦਸੰਬਰ ਨੂੰ ਵੋਟਾਂ ਪੈਣੀਆਂ ਨੇ। ਕਿਸ ਤਰ੍ਹਾਂ ਦਾ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ ਸਮੁੱਚੇ ਵਾਰਡ ਵਾਸੀਆਂ ਨੂੰ?
ਸਭ ਤੋਂ ਪਹਿਲਾਂ ਮੈਂ ਫੋਕਸ ਚੈਨਲ ਦਾ ਧੰਨਵਾਦ ਕਰਦਾ ਕਿ ਜੋ ਹਮੇਸ਼ਾ ਹੀ ਸਾਡੇ ਨਾਲ ਰਹਿੰਦੇ ਆ ਔਰ ਸਾਡੀ ਆਵਾਜ਼ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾਉਂਦੇ ਆ। ਔਰ ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗਾ ਕਿ ਇਹ ਜੋ ਮੁਹਿੰਮ, ਇਹ ਜੋ ਕੈਂਪੇਨਿੰਗ ਆਪਾਂ ਕਰਦੇ ਪਏ ਆ, ਇਹ ਆਮ ਆਦਮੀ ਪਾਰਟੀ ਦੀ ਜਿੱਤ ਦੀ ਨਿਸ਼ਾਨੀ ਆ। ਔਰ ਆਮ ਆਦਮੀ ਪਾਰਟੀ ਨੇ ਜੋ ਪਿਛਲੇ 2.5, 2.75 ਸਾਲ ਦੇ ਵਿੱਚ ਆਪਣੇ ਕੰਮ ਕੀਤੇ ਆ, ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਹਲਕੇ ਦੇ ਐਮਐਲਏ ਸ਼੍ਰੀ ਰਮਨ ਅਰੋੜਾ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਜੋ ਪੂਰੇ ਜੋਸ਼ ਸ਼ੋਰ ਦੇ ਨਾਲ ਦਿਲੋਂ ਹਰ ਵਰਗ ਨੂੰ ਔਰ ਹਰ ਵਾਰਡ ਨੂੰ ਦੇਖਦੇ ਹੋਏ ਜੋ ਕੰਮ ਕੀਤੇ ਆ ਔਰ ਲੋਕਾਂ ਨੇ ਸੋਚਿਆ ਹੋਇਆ ਆ ਕਿ ਇਸ ਵਾਰ ਕਾਰਪੋਰੇਸ਼ਨ ਜਿਹੜੀ ਹੈਗੀ ਆ, ਉਹ ਆਮ ਆਦਮੀ ਪਾਰਟੀ ਦੀ ਬਣਾਉਣੀ ਆ ਔਰ ਮੇਅਰ ਵੀ ਆਮ ਆਦਮੀ ਪਾਰਟੀ ਦਾ ਹੀ ਬਣਾਉਣਾ ਆ। ਔਰ ਇਹ ਲੋਕਾਂ ਨੂੰ ਜਦੋਂ ਅਸੀਂ ਲੋਕਾਂ ਵਿੱਚ ਜਾਂਦੇ ਆ, ਵਿਚਰਦੇ ਆ, ਉਹਨਾਂ ਨੂੰ ਵੋਟ ਦੀ ਅਪੀਲ ਕਰਦੇ ਆ ਔਰ ਲੋਕ ਬੈਠੇ ਹੋਏ ਆ, ਲੋਕ ਵੇਟ ਕਰਦੇ ਪਏ ਆ 21 ਤਰੀਕ ਦੀ ਵੀ 21 ਤਰੀਕ ਆਵੇ, ਉਹ ਚੋਣ ਨਿਸ਼ਾਨ ਝਾੜੂ ਦੇ ਉੱਤੇ ਅਸੀਂ ਮੋਹਰ ਲਾ ਕੇ ਔਰ ਸਾਰੇ ਹੀ 85 ਦੇ 85 ਕੌਂਸਲਰ ਔਰ ਮੇਅਰ ਬਣਾਈਏ।
ਕਈ ਵਰ੍ਹਿਆਂ ਤੋਂ ਇੱਥੇ ਕੌਂਸਲਰ ਰਹੇ ਆ, ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੇ ਉਹਨਾਂ ਨੇ ਕਾਰਜ ਕੀਤੇ? ਤੁਸੀਂ ਜਾਂਦੇ ਹੋ, ਲੋਕਾਂ ਨੂੰ ਮਿਲਦੇ ਹੋ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਦੇਖੋ, ਉਹਨਾਂ ਦੀ ਗੱਲ ਕੋਈ ਕਰਨ ਵਾਲੀ ਹੈ ਨਹੀਂ।
ਇਹ ਤੁਸੀਂ ਉਹ ਵਿਕਾਸ ਬਾਰੇ ਕੀ ਕਹਿੰਦੇ ਲੋਕ?
ਜੇ ਆਪਾਂ ਉਹਨਾਂ ਦੀ ਗੱਲ ਕਰੀਏ, ਨਹੀਂ, ਵਿਕਾਸ, ਆਹ ਵਿਕਾਸ ਦੇਖੋ, ਆਹ ਕਰੋ ਇਹ ਕੈਮਰਾ, ਆਹ ਵਿਕਾਸ ਉਹਨਾਂ ਦਾ ਜਿੱਥੇ ਖੜੇ ਆ। ਪਿੱਛੇ ਵੇਖੋ। ਪਿੱਛੇ ਦੇਖੋ, ਇਹ ਵਿਕਾਸ ਜਿਹੜਾ ਹੋਇਆ ਆ, ਮੈਂ ਤੁਹਾਨੂੰ ਕੀ ਕਹਿਣ ਡਿਆ ਕਿ ਲੋਕ ਇੰਤਜ਼ਾਰ ਕਰਦੇ ਪਏ ਆ 21 ਤਰੀਕ ਦਾ। ਔਰ ਉਹਨਾਂ ਦੀ ਆ ਲੋਕ ਜਦੋਂ ਉਹ ਵਾਰਡ ਦੇ ਵਿੱਚ ਲੋਕਾਂ ਕੋਲ ਵੋਟਾਂ ਮੰਗਣ ਜਾਂਦੇ, ਲੋਕ ਗੇਟ ਨਹੀਂ ਖੋਲ੍ਹਣ ਦੇ ਉਹਨਾਂ ਲਈ। ਔਰ ਸਾਡੇ ਦੇਖੋ ਕਿੱਦਾਂ ਸਾਡੀ ਪਾਰਟੀ ਕਰਕੇ ਔਰ ਸਾਡੇ ਲੋਕ ਸਰੋਪੇ ਪਾ ਰਹੇ ਆ।
ਕਿਸ ਤਰ੍ਹਾਂ ਦਾ ਵਿਜ਼ਨ ਲੈ ਕੇ ਚੱਲ ਰਹੇ ਹੋ ਵਾਰਡ ਵਾਸੀਆਂ ਲਈ, ਕੀ ਕਹਿਣਾ ਚਾਹੋ?
ਦੇਖੋ, ਕੌਂਸਲਰ ਬਣਨ ਦੇ ਬਾਅਦ ਵਾਰਡ ਦਾ ਸੁਧਾਰ ਸਭ ਤੋਂ ਪਹਿਲ ਦੇ ਆਧਾਰ ਤੇ ਸਾਡੀ ਇਹੀ ਸੋਚ ਆ ਕਿ ਵਾਰਡ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੋਣੀ ਚਾਹੀਦੀ। ਜੋ ਸਾਡੀ ਸਭ ਤੋਂ ਜ਼ਿਆਦਾ ਸਮੱਸਿਆ ਹੈਗੀ ਆ ਸੀਵਰੇਜ ਦੀ ਔਰ ਪੀਣ ਵਾਲੇ ਪਾਣੀ ਦੀ ਜਿਹੜੀ ਸਮੱਸਿਆ ਹੈਗੀ ਆ, ਸਭ ਤੋਂ ਪਹਿਲਾਂ ਇਹਨੂੰ ਖਤਮ ਕਰਾਂਗੇ ਅਸੀਂ।
21 ਦਸੰਬਰ ਨੂੰ ਬੱਲੇ ਬੱਲੇ ਹੋਣ ਜਾ ਰਹੀ।
ਦੇਖੋ, ਪਰਮਾਤਮਾ ਦਾ ਆਸ਼ੀਰਵਾਦ ਚਾਹੀਦਾ ਔਰ ਆਮ ਆਦਮੀ ਪਾਰਟੀ ਨੇ ਜੋ ਕੰਮ ਕੀਤੇ ਆ, ਲੋਕਾਂ ਨੇ ਕੰਮਾਂ ਤੇ ਮੋਹਰ ਲਾਉਣੀ ਹੈਗੀ ਆ।
ਬਹੁਤ ਬਹੁਤ ਧੰਨਵਾਦ ਜੀ Focus Punjabi ਨਾਲ ਗੱਲਬਾਤ ਕਰਨ ਲਈ।
ਧੰਨਵਾਦ।
ਵਿੱਕੀ ਤੁਲਸੀ। ਵੰਦਨਾ। ਵੰਦਨਾ ਤੁਲਸੀ, ਵੰਦਨਾ ਤੁਲਸੀ, ਚੋਣ ਨਿਸ਼ਾਨ ਝਾੜੂ।